ਸਰਦੀਆਂ ਦੇ ਵਿੱਚ ਇਹ ਵੈਜੀਟੇਬਲ ਸੂਪ ਬਣਾ ਕੇ ਜ਼ਰੂਰ ਪੀਓ, ਨਾਲੇ ਤਾਂ ਇਹ ਆਪਣੇ ਸਰੀਰ ਨੂੰ ਗਰਮ ਰੱਖਦਾ ਹੈ ਤੇ ਨਾਲੇ ਟੇਸਟੀ ਵੀ ਬਹੁਤ ਹੁੰਦਾ ਹੈ ਤੇ ਹਰ ਇੱਕ ਨੂੰ ਪਸੰਦ ਵੀ ਆਉਂਦਾਗਾ। ਹਾਂ, ਬਾਹਰੋਂ ਆਪਾਂ ਪੈਕਟਾਂ ਵਾਲੇ ਸੂਪ ਨਹੀਂ ਲੈਣੇਗੇ ਤੇ ਘਰੋਂ ਹੀ ਸਬਜ਼ੀਆਂ ਤਾਜ਼ੀਆਂ ਲੈ ਕੇ ਆਪਾਂ ਸੂਪ ਤਿਆਰ ਕਰਾਂਗੇ। ਤੇ ਆਜੋ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਸੂਪ ਕਿਵੇਂ ਤਿਆਰ ਕਰਨਾ।
ਥੋੜੇ ਜਿਹੇ ਮਟਰ ਆਪਾਂ ਪੌਣੀ ਕੁ ਕੌਲੀ ਮਟਰ ਦੇ ਲਏ, ਮਟਰਾਂ ਦੇ ਦਾਣੇ ਕੱਢ ਲਏ ਸੀ ਆਪਾਂ, ਤੇ ਆਹ ਆਪਾਂ ਗਾਜਰਾਂ ਲਈਆਂ ਗੀਆਂ, ਗਾਜਰਾਂ ਆਪਾਂ ਲੋੜ ਅਨੁਸਾਰ ਪਾ ਲਵਾਂਗੇ। ਤੇ ਆਹ ਆਪਾਂ ਐਡਾ ਕੁ ਛੋਟਾ ਜਿਹਾ ਫੁੱਲ ਆਪਾਂ ਪੱਤ ਗੋਭੀ ਦਾ ਲਿਆ ਤੇ ਇੱਕ ਆਪਾਂ ਟਮਾਟਰ ਲਿਆ ਤੇ ਇੱਕ ਆਪਾਂ ਸ਼ਿਮਲਾ ਮਿਰਚ ਲਈ ਹੈ। ਤੇ ਬਾਕੀ ਤੁਸੀਂ ਆਪਣੀਆਂ ਸਬਜ਼ੀਆਂ ਜਿਹੜੀਆਂ ਵੀ ਪਾਉਣੀਆਂ ਆਪਣੇ ਹਿਸਾਬ ਦੇ ਨਾਲ ਸੂਪ ਦੇ ਵਿੱਚ ਪਾ ਸਕਦੇ ਆ। ਓਨੀਆਂ ਹੀ ਸਬਜ਼ੀਆਂ ਪਾਉਂਗੇ ਜਿਹੜਾ ਸੂਪ ਜਿਹੜਾ ਓਨਾ ਹੀ ਵਧੀਆ ਬਣੂਗਾ। ਕੁਛ ਵੀ ਜਿਵੇਂ ਫਰਾਂਸ ਦੀਆਂ ਫਲੀਆਂ ਹੋਈਆਂ ਉਹ ਵੀ ਪਾ ਸਕਦੇ ਆ। ਸਾਰੀਆਂ ਸਬਜ਼ੀਆਂ ਧੋਤੀਆਂ ਹੋਈਆਂ ਨੇ, ਹੁਣ ਧੋ ਕੇ ਇਹਨਾਂ ਸਬਜ਼ੀਆਂ ਨੂੰ ਸਾਰੀਆਂ ਨੂੰ ਆਪਾਂ ਛੋਟੇ ਛੋਟੇ ਪੀਸ ਦੇ ਵਿੱਚ ਕੱਟ ਲਵਾਂਗੇ। ਭਾਰੀ ਤਲੇ ਦਾ ਪੈਨ ਰੱਖ ਲਿਆ ਤੇ ਆਪਾਂ ਪੈਨ ਦੇ ਵਿੱਚ ਇੱਕ ਚਮਚਾ ਤੇਲ ਦਾ ਪਾ ਲਿਆ। ਤੇਲ ਪਾ ਲਓ ਜਾਂ ਘਿਓ ਪਾ ਲਓ, ਕੁਛ ਵੀ ਪਾ ਸਕਦੇ ਆ ਆਪਦੀ ਮਰਜ਼ੀ ਦੇ ਨਾਲ। ਹੁਣ ਇਹਨੂੰ ਥੋੜਾ ਜਿਹਾ ਗਰਮ ਹੋਣ ਦੇਵਾਂਗੇ ਤੇ ਫੇਰ ਆਪਾਂ ਇਹਦੇ ਵਿੱਚ ਦੂਸਰੀਆਂ ਚੀਜ਼ਾਂ ਐਡ ਕਰਾਂਗੇ। ਤੇ ਹੁਣ ਆਪਾਂ ਲਸਣ ਤੇ ਅਦਰਕ ਕੱਟ ਕੇ ਰੱਖਿਆ ਹੋਇਆ ਸੀ, ਉਹ ਆਪਾਂ ਪਾ ਦੇਵਾਂਗੇ ਇਹਦੇ ਵਿੱਚ। ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾਗਾ, ਥੋੜਾ ਜਿਹਾ ਭੁੰਨਣਾਗਾ ਤਾਂ ਕਿ ਇਹਨਾਂ ਦਾ ਕੱਚਾਪਣ ਜਿਹਾ ਨਿਕਲ ਜਾਵੇ। ਲਸਣ ਦਾ ਦੇਖੋ ਕੱਚਾਪਣ ਜਿਹਾ ਵੀ ਨਾ ਆਵੇ ਤੇ ਰਿੱਝੇ ਦਾ ਟੇਸਟ ਜਿਹਾ ਆਉਣ ਲੱਗ ਜੇ। ਇੰਨਾ ਕੁ ਆਪਾਂ ਬਸ ਇਹਨੂੰ ਭੁੰਨਣਾਗਾ, ਕਿਉਂਕਿ ਫਿਰ ਜਦੋਂ ਦੂਸਰੀਆਂ ਚੀਜ਼ਾਂ ਪਾਵਾਂਗੇ ਆਪਾਂ ਉਹਨਾਂ ਨਾਲ ਵੀ ਭੁੱਜੀ ਜਾਣਾ ਇਹਨੇ। ਲਓ ਜੀ, ਹੁਣ ਆਪਾਂ ਪਿਆਜ਼ ਜਿਹੜਾ ਕੱਟ ਕੇ ਰੱਖਿਆ ਸੀ, ਆਪਾਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਲੈ ਲਿਆ ਸੀਗਾ ਤੇ ਓਨਾ ਕੁ ਪਿਆਜ਼ ਆਪਾਂ ਪਾ ਲਿਆ। ਤੇ ਹੁਣ ਆਪਾਂ ਪਿਆਜ਼ ਵੀ ਐਡ ਕਰ ਦਿੱਤਾ। ਹੁਣ ਆਪਾਂ ਇਹਨੂੰ ਵੀ ਥੋੜਾ ਜਿਹਾ ਭੁੰਨ ਲਵਾਂਗੇ। ਲਓ ਜੀ, ਹੁਣ ਆਪਾਂ ਹਰੀ ਮਿਰਚ ਕੱਟ ਕੇ ਰੱਖੀ ਸੀ ਇੱਕ, ਆਪਾਂ ਉਹ ਵੀ ਪਾ ਦੇਵਾਂਗੇ। ਤੁਸੀਂ ਆਪਣੇ ਹਿਸਾਬ ਦੇ ਨਾਲ ਜੇ ਜ਼ਿਆਦਾ ਕਰਾਰਾ ਸੂਪ ਬਣਾਉਣਾ ਤਾਂ ਵੱਧ ਵੀ ਪਾ ਸਕਦੇ, ਆਪਾਂ ਨੇ ਇੱਕ ਮਿਰਚ ਪਾਈ ਹੈ। ਲਓ ਜੀ, ਹੁਣ ਆਪਾਂ ਜਿਹੜੀਆਂ ਸਬਜ਼ੀਆਂ ਕੱਟ ਕੇ ਰੱਖੀਆਂ ਸੀ ਆਪਾਂ ਉਹਨਾਂ ਨੂੰ ਵੀ ਐਡ ਕਰ ਦੇਵਾਂਗੇ। ਆਹ ਆਪਾਂ ਗਾਜਰ ਪਾਤੀ, ਹੁਣ ਆਪਾਂ ਸ਼ਿਮਲਾ ਮਿਰਚ ਪਾਤੀ, ਆਹ ਟਮਾਟਰ ਵੀ ਪਾਤਾ ਤੇ ਆ ਜਿਹੜੀ ਪੱਤ ਗੋਭੀ ਆਪਾਂ ਚੀਰੀ ਸੀ ਉਹ ਵੀ ਪਾਤੀ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦੇਵਾਂਗੇ ਇਹਨਾਂ ਨੂੰ। ਸਾਰੀਆਂ ਸਬਜ਼ੀਆਂ ਨਾਲ ਤਾਂ ਮਿਕਸ ਵੀ ਹੋ ਜਾਣਗੀਆਂ ਤੇ ਨਾਲੇ ਇਹ ਸੌਫਟ ਜਿਹੇ ਹੋ ਜਾਣਗੀਆਂ। ਆਪਾਂ ਘਿਓ ਦੇ ਵਿੱਚ ਇਹਨਾਂ ਨੂੰ ਇੰਨਾ ਕੁ ਭੁੰਨਣਾ। ਤੇ ਆਪਾਂ ਮਟਰ ਲੈ ਲਏ ਸੀਗੇ, ਪੌਣੀ ਕੌਲੀ ਮਟਰਾਂ ਦੀ ਲੈ ਲਈ ਸੀ, ਆਪਾਂ ਮਟਰ ਵੀ ਪਾ ਦੇਵਾਂਗੇ। ਤੇ ਧਨੀਆ ਆਪਾਂ ਕੱਟ ਕੇ ਰੱਖਿਆ ਸੀ, ਇੰਨਾ ਕੁ ਧਨੀਆ ਵੀ ਪਾ ਦੇਵਾਂਗੇ ਕਿਉਂਕਿ ਇਹਦਾ ਵੀ ਫਲੇਵਰ ਬਹੁਤ ਵਧੀਆ ਹੁੰਦਾ। ਧਨੀਆ ਤੁਸੀਂ ਵੀ ਜ਼ਰੂਰ ਪਾਇਓ ਇਹਦੇ ਵਿੱਚ, ਨਾਲੇ ਤਾਂ ਊਂ ਚੰਗਾ ਗਾ ਸੂਪ ਦੇ ਵਿੱਚ ਪਾਉਣਾ ਤੇ ਨਾਲੇ ਇਹਦਾ ਫਲੇਵਰ ਆ ਜਿਹੜਾ ਧਨੀਏ ਦਾ ਬਹੁਤ ਵਧੀਆ ਹੁੰਦਾ ਗਾ ਸੂਪ ਦੇ ਵਿੱਚ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਦੋ ਮਿੰਟ ਦੇ ਲਈ ਢੱਕ ਕੇ ਪਕਾਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਪਾਣੀ ਐਡ ਕਰਾਂਗੇ।
ਲਓ ਜੀ, ਆਪਾਂ ਇਸ ਤਰ੍ਹਾਂ ਚੱਕ ਕੇ ਇਹਨੂੰ ਹਿਲਾਉਂਦੇ ਰਹਿਣਾਗਾ ਤਾਂ ਕਿ ਜਿਹੜੀਆਂ ਸਬਜ਼ੀਆਂ ਆਪਣੀਆਂ ਥੱਲੇ ਨਾ ਲੱਗ ਜਾਣ। ਇਹਨਾਂ ਸਬਜ਼ੀਆਂ ਨੂੰ ਆਪਾਂ ਸੌਫਟ ਜਿਹਾ ਹੀ ਕਰਨਾਗਾ। ਆਹ ਦੇਖੋ, ਕੁਛ ਤਾਂ ਸੌਫਟ ਜਿਹੀਆਂ ਹੋ ਗਈਆਂ। ਬਸ ਇੱਕ ਮਿੰਟ ਦੇ ਲਈ ਆਪਾਂ ਇਹਨੂੰ ਹੋਰ ਪਕਾਵਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਪਾਣੀ ਪਾਵਾਂਗੇ। ਇੱਕ ਮਿੰਟ ਲਈ ਆਪਾਂ ਹੋਰ ਢੱਕ ਕੇ ਰੱਖ ਦਿੰਦੇ ਹਾਂ, ਕਿਉਂਕਿ ਇੱਕ ਮਿੰਟ ਹੋ ਗਿਆ ਆਪਣਾ ਤੇ ਇੱਕ ਮਿੰਟ ਆਪਾਂ ਹੋਰ ਪਕਾਵਾਂਗੇ। ਤਿੰਨ ਮੈਂਬਰਾਂ ਲਈ ਆਪਾਂ ਸੂਪ ਬਣਾ ਰਹੇ ਹਾਂ ਤੇ ਆਪਾਂ ਤਿੰਨ ਕੱਪ ਹੀ ਭਰ ਕੇ ਪਾਵਾਂਗੇ। ਜਿੰਨੇ ਮੈਂਬਰਾਂ ਲਈ ਤੁਸੀਂ ਸੂਪ ਬਣਾਉਣਾ, ਓਨਾ ਪਾਣੀ ਤੁਸੀਂ ਐਡ ਕਰ ਸਕਦੇ ਆ ਤੇ ਓਨੀਆਂ ਹੀ ਸਬਜ਼ੀਆਂ ਨੂੰ ਡਬਲ ਕਰ ਸਕਦੇ ਆ। ਹੁਣ ਆਪਾਂ ਗੈਸ ਦੀ ਫਲੇਮ ਨੂੰ ਫੁੱਲ ਕਰਕੇ ਤੇ ਇਹਨੂੰ ਉਬਾਲੀ ਦੇਣੀ ਆਪਾਂ ਸਬਜ਼ੀਆਂ ਨੂੰ ਸਾਰੀਆਂ ਨੂੰ, ਤਾਂ ਕਿ ਚੰਗੀ ਤਰ੍ਹਾਂ ਸਬਜ਼ੀਆਂ ਜਿਹੜੀਆਂ ਰਿੱਝ ਜਾਣ, ਤੇ ਆਪਾਂ ਇਹਨੂੰ ਢੱਕ ਲਵਾਂਗੇ। ਦੇਖੋ, ਹਜੇ ਸਬਜ਼ੀਆਂ ਆਪਣੀਆਂ ਕੱਚੀਆਂ ਨੇਗੀਆਂ ਤੇ ਆਪਾਂ ਇਹਨੂੰ ਹਜੇ ਹੋਰ ਪਕਾਵਾਂਗੇ। ਹੁੰਦੀ ਹੈ ਦਸ ਕੁ ਮਿੰਟ ਤੁਸੀਂ ਪਕਾ ਲੈਣੀ ਹੈ ਸਬਜ਼ੀ। ਲਓ ਜੀ, ਹੁਣ ਆਪਾਂ ਚੈੱਕ ਕਰਦੇ ਹਾਂ, ਆਪਣੇ ਦਸ ਬਾਰਾਂ ਮਿੰਟ ਹੋ ਗਏ ਸਬਜ਼ੀਆਂ ਨੂੰ ਪੱਕਦੀਆਂ ਨੂੰ। ਲਓ ਜੀ, ਸਬਜ਼ੀਆਂ ਆਪਣੀਆਂ ਰਿੱਝ ਚੁੱਕੀਆਂ ਨੇ ਤੇ ਹੁਣ ਆਪਾਂ ਇਹਦੇ ਵਿੱਚ ਦੂਸਰੀਆਂ ਚੀਜ਼ਾਂ ਐਡ ਕਰਾਂਗੇ ਜਿਹੜੀਆਂ ਕਰਨੀਆਂ ਨੇ। ਦੋ ਚਮਚ ਆਪਾਂ ਪਾਵਾਂਗੇ ਸੋਇਆ ਸੌਸ ਦੇ, ਦੋ ਹੀ ਪਾਉਣੇ ਨੇ, ਜ਼ਿਆਦਾ ਨਹੀਂ ਪਾਉਣੇਗੇ ਕਿਉਂਕਿ ਫਿਰ ਕੜੱਤਣ ਜੀ ਬਣ ਜਾਂਦੀ ਹੈਗੀ, ਜ਼ਿਆਦਾ ਨਹੀਂ ਪਾਉਣੇ ਤੁਸੀਂ। ਤੇ ਦੋ ਚਮਚੇ ਆਪਾਂ ਪਾ ਲਾਂਗੇ ਇਮਲੀ ਵਾਲੀ ਸੌਸ ਦੇ। ਇਹ ਘਰ ਦੀ ਬਣਾਈ ਹੋਈ ਸੌਸ ਆਪਣੀ ਘਰੇ ਬਣਾਈ ਹੋਈ ਹੈਗੀ, ਜੇ ਤੁਹਾਡੇ ਕੋਲੇ ਘਰੇ ਬਣਾਈ ਹੈਗੀ ਤਾਂ ਉਹ ਪਾ ਲਓ ਤੁਸੀਂ, ਨਹੀਂ ਜਿਹੜੀ ਟੋਮੈਟੋ ਸੌਸ ਆਉਂਦੀ ਆ ਉਹ ਵੀ ਪਾ ਸਕਦੇ ਆ। ਤੇ ਦੋ ਚਮਚੇ ਆਪਾਂ ਵਿਨੇਗਰ ਦੇ ਪਾਵਾਂਗੇ। ਲਓ ਜੀ, ਆਪਾਂ ਹੁਣ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦੇਵਾਂਗੇ। ਲਓ ਜੀ, ਹੁਣ ਆਪਾਂ ਅੱਧਾ ਕੁ ਚਮਚਾ ਆਪਾਂ ਨਮਕ ਦਾ ਪਾ ਲਵਾਂਗੇ, ਸੇਂਧਾ ਨਮਕ ਪਾ ਲਿਆ ਆਪਾਂ। ਚੌਥਾ ਹਿੱਸਾ ਆਪਾਂ ਕਾਲਾ ਨਮਕ ਪਾਵਾਂਗੇ ਕਿਉਂਕਿ ਕਾਲੇ ਨਮਕ ਦਾ ਹੀ ਫਲੇਵਰ ਸਭ ਤੋਂ ਵਧੀਆ ਆਉਂਦਾ ਹੈਗਾ। ਤੁਸੀਂ ਕਾਲਾ ਨਮਕ ਵੀ ਜ਼ਰੂਰ ਪਾਉਣਾ ਹੈਗਾ ਤੇ ਨਮਕ ਤੁਸੀਂ ਸੂਪ ਦੇ ਵਿੱਚ ਚੈੱਕ ਕਰਕੇ ਫਿਰ ਦੁਬਾਰਾ ਹੋਰ ਵੀ ਪਾ ਸਕਦੇ ਆ, ਕਿਉਂਕਿ ਪਹਿਲਾਂ ਨਾ ਵੱਧ ਪਾਓ, ਕਈ ਵਾਰੀ ਜ਼ਿਆਦਾ ਨਮਕ ਹੋ ਜਾਂਦਾ। ਤੇ ਆਪਾਂ ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ ਪਾ ਲਈ, ਕਾਲੀ ਮਿਰਚ ਪਾਊਡਰ ਪਾ ਲਿਆ ਕਿਉਂਕਿ ਆਪਾਂ ਇੱਕ ਹਰੀ ਮਿਰਚ ਵੀ ਪਾਈ ਹੈ, ਇਹ ਵੀ ਇੰਨੀ ਕੁ ਪਾਉਣੀ। ਇੱਕ ਚਮਚ ਦੇ ਕਰੀਬ ਆਪਾਂ ਜਿਹੜੀ ਹੈ ਚੀਨੀ ਪਾ ਲਈ ਹੈਗੀ ਕਿਉਂਕਿ ਉਹ ਵੀ ਨਮਕ ਨੂੰ ਮੇਨਟੇਨ ਰੱਖੂਗੀ ਤੇ ਇਹਦਾ ਆਪਸ ਵਿੱਚ ਬੈਲੈਂਸ ਵਧੀਆ ਬਣ ਜੂਗਾ ਤੇ ਟੇਸਟ ਵਧੀਆ ਆਊਗਾ। ਤੇ ਹੁਣ ਆਪਾਂ ਇਹਨਾਂ ਨੂੰ ਥੋੜਾ ਚਿਰ ਆਪਾਂ ਇਹਨਾਂ ਚੀਜ਼ਾਂ ਨੂੰ ਰਲਾ ਦੇਵਾਂਗੇ ਕਿਉਂਕਿ ਚੀਨੀ ਹੈ ਜਿਹੜੀ ਉਹ ਵੀ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਊਗੀ। ਉਸ ਤੋਂ ਬਾਅਦ ਆਪਾਂ ਅਗਲੀ ਚੀਜ਼ ਇੱਕ ਹੋਰ ਰਹਿੰਦੀ ਆ, ਆਪਾਂ ਉਹ ਵੀ ਪਾਵਾਂਗੇ। ਲਓ ਜੀ, ਆਪਾਂ ਇੱਕ ਮਿੰਟ ਦੇ ਲਈ ਆਪਾਂ ਹਜੇ ਪਕਾ ਲਵਾਂਗੇ ਇਹਨੂੰ ਹੋਰ। ਤੇ ਜੇ ਤੁਹਾਨੂੰ ਮੇਰੇ ਸੂਪ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਜਿਹੜੇ ਵੀਰ ਭੈਣਾਂ ਮੇਰੀ ਵੀਡੀਓ ਤੇ recipe ਤੇ ਮੇਰੇ ਤੇ ਕਮੈਂਟ ਕਰਦੇ ਆ, ਮੈਂ ਪੜ੍ਹਦੀ ਆ, ਮੈਨੂੰ ਬਹੁਤ ਹੀ ਵਧੀਆ ਲੱਗਦਾ ਗਾ। ਤੇ ਅੱਗੇ ਤੋਂ ਵਧੀਆ ਵਧੀਆ ਆਪਾਂ ਰੈਸਪੀਆਂ ਲੈ ਕੇ ਆਉਂਦੇ ਰਹੀਏ। ਇਸ ਤਰ੍ਹਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਮੇਰਾ ਹੌਸਲਾ ਜ਼ਰੂਰ ਵਧਾਇਆ ਕਰੋ ਜੀ।
ਚਲੋ ਜੀ, ਡੇਢ ਕੁ ਚਮਚਾ ਆਪਾਂ ਕੋਰਨ ਫਲੋਰ ਦਾ ਲੈ ਲਿਆ ਸੀਗਾ, ਕੋਰਨ ਫਲੋਰ ਲੈ ਲਿਆ, ਦੇਖੋ ਇੰਨਾ ਕੀ ਲੈਣਾਗਾ। ਤੇ ਇਹਨੂੰ ਆਪਾਂ ਹੁਣ ਪਾਣੀ ਪਾ ਕੇ ਮਿਕਸ ਕਰ ਲਵਾਂਗੇ, ਘੋਲ ਲਵਾਂਗੇ ਚੰਗੀ ਤਰ੍ਹਾਂ, ਇਹਦਾ ਘੋਲ ਜਿਹਾ ਤਿਆਰ ਕਰ ਲਵਾਂਗੇ ਇਸ ਤਰ੍ਹਾਂ, ਤਾਂ ਕਿ ਕੋਈ ਗੰਢਾਂ ਜਿਹੀਆਂ ਨਾ ਰਹਿ ਜਾਣ। ਆਪਾਂ ਪਹਿਲਾਂ ਆ ਉਸ ਤਰ੍ਹਾਂ ਨਹੀਂ ਪਾਉਣਾ ਵੀ ਊਂ ਜਿਵੇਂ ਸੁੱਕਾ ਚਮਚਾ ਸਿੱਟ ਦਈਏ, ਇਸ ਤਰ੍ਹਾਂ ਨਹੀਂ ਇਹ ਪਾਊਡਰ ਸਿੱਟਣਾ, ਪਾਣੀ ਦੇ ਵਿੱਚ ਘੋਲ ਕੇ ਪਾਉਣਾ। ਲਓ ਜੀ, ਪਾਣੀ ਦੇ ਵਿੱਚ ਵੀ ਘੋਲ ਕੇ ਇਸ ਤਰ੍ਹਾਂ ਪਾਉਣਾ, ਇਹ ਇੱਕ ਇੱਕ ਚਮਚਾ ਕਰਕੇ ਆਪਾਂ ਇਸ ਤਰ੍ਹਾਂ ਹੀ ਪਾਉਣਾ ਤੇ ਹਿਲਾਉਂਦੇ ਰਹਿਣਾਗਾ, ਇੱਕਦਮ ਨਹੀਂ ਪਾਉਣਾਗਾ ਇਹਨੂੰ। ਇਸ ਤਰ੍ਹਾਂ ਪਾਉਂਦੇ ਜਾਣਾ ਤੇ ਇਹਨੂੰ ਹਿਲਾਉਂਦੇ ਜਾਣਾਗਾ। ਤੇ ਉਸ ਤੋਂ ਬਾਅਦ ਹੁਣ ਆਪਣਾ ਇੱਕ ਚਮਚਾ ਕੁ ਰਹਿ ਗਿਆ, ਤਾਂ ਇਹਨੂੰ ਆਪਾਂ ਸਾਰੇ ਨੂੰ ਪਾ ਦੇਣਾਗਾ। ਲਓ ਜੀ, ਇਹ ਕੋਰਨ ਫਲੋਰ ਪਾਉਣ ਦੇ ਨਾਲ ਕੀ ਹੁੰਦਾ, ਨਾਲੇ ਤਾਂ ਜਿਹੜਾ ਸੂਪ ਹੈ ਥਿੱਕ ਜਿਹਾ ਬਣ ਜਾਂਦਾ ਤੇ ਇਹ ਦੇਖੋ ਇਹਦਾ ਟੈਕਸਚਰ ਵੀ ਬਹੁਤ ਵਧੀਆ ਬਣ ਜਾਂਦਾਗਾ। ਬਿਲਕੁਲ ਜਿਵੇਂ ਆਪਾਂ ਬਾਜ਼ਾਰ ਦੇ ਵਿੱਚ ਲੈ ਕੇ ਸੂਪ ਪੀਂਦੇ ਹੁੰਦੇ ਆ, ਰੈਸਟੋਰੈਂਟਾਂ ਦੇ ਵਿੱਚ ਸੂਪ ਪੀਂਦੇ ਹੁੰਦੇ ਆ, ਉਸ ਤਰ੍ਹਾਂ ਦਾ ਬਣ ਜਾਂਦਾ। ਤੇ ਆਪਾਂ ਘਰੇ ਆਪਣੀਆਂ ਫਰੈਸ਼ ਸਬਜ਼ੀਆਂ ਲੈ ਕੇ ਘਰੇ ਸੂਪ ਬਣਾਇਆ ਤਾਂ ਉਹ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ, healthy ਹੋ ਜਾਂਦਾ। ਲਓ, ਸੂਪ ਆਪਣਾ ਬਣ ਕੇ ਤਿਆਰ ਹੋ ਗਿਆ। ਤੇ ਆਪਾਂ ਕੋਰਨ ਫਲੋਰ ਪਾਉਣ ਤੋਂ ਬਾਅਦ ਥੋੜਾ ਜਿਹਾ ਪਕਾਉਣਾਗਾ, ਜ਼ਿਆਦਾ ਨਹੀਂ ਪਕਾਉਣਾ। ਕੋਰਨ ਫਲੋਰ ਜਦੋਂ ਜਮਾ ਦੂਸਰੀਆਂ ਸਬਜ਼ੀਆਂ ਵੀ, ਨਮਕ ਵੀ ਸਾਰਾ ਕੁਝ ਪੈ ਗਿਆ, ਆਪਾਂ ਲਾਸਟ ਤੇ ਪਾਉਣਾਗਾ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰਾਂਗੇ ਤੇ ਆਪਾਂ ਸੂਪ ਨੂੰ ਸਰਵ ਕਰਦੇ ਹਾਂ। ਤੇ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੇਕਰ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਤੇ ਨਾਲ ਬੈਲ ਆਈਕਨ ਵੀ ਦਬਾ ਦਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੁਸੀਂ ਵੀ ਇਸ ਤਰ੍ਹਾਂ ਦਾ ਸੂਪ ਆਪਣੇ ਘਰ ਦੇ ਵਿੱਚ ਬਣਾ ਕੇ ਜਰੂਰ ਟਰਾਈ ਕਰਿਓ ਤੇ ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ recipe ਦੇ ਨਾਲ। ਸਤਿ ਸ੍ਰੀ ਅਕਾਲ।